ਕਿੰਨੇ ਵਜੇ ਆਣਾ? ਹਾਂ, ਕਿੰਨੇ ਵਜੇ?
ਹਾਂ ਹਾਂ। ਕਿੰਨੇ ਕੁ ਬੰਦੇ ਬਿਮਾਰ ਹੋਏ? ਕੰਟਰੋਲ। ਤੁਸੀਂ ਪਿੰਡ ਵਾਲੇ ਸਾਰੇ ਨਾਭੇ ਪਿੰਡ ਦੇ? ਕੌਣ ਮਰੀ- ਕਿਆ ਨਾਮ ਹੈ, ਕਿਹੜਾ ਪਿੰਡ ਹੈ?
ਨਾਭਾ ਸਾਹਿਬ ਜੀ।
ਅੱਛਾ, ਨਾਮ ਕਿਆ ਹੈ?
ਦੇਸਰਾਜ ਜੀ।
ਕਿਆ ਪ੍ਰੋਬਲਮ ਆਈ?
ਪ੍ਰੋਬਲਮ ਜੀ, ਮੈਂ ਗਿਆ ਜਿਹੜਾ ਗੈਸ ਫੜਦੀ ਮੇਰਾ ਇੱਕ ਮੇਰਾ, ਮੈਂ ਗਿਰ ਗਿਆ ਤਾ ਜੀ ਸਕੂਟਰੀ ਪਰ, ਖੱਡੇ ਨਹੀਂ ਪੱਟੇ ਪਏ।
ਇਹਨਾਂ ਦੇ ਘਰ ਹੈ?
ਉਹ ਤਾਂ ਗੁਰਦੁਆਰਾ ਸਾਹਿਬ ਗਏ ਆ ਦਰਸ਼ਨ ਜੀ।
ਹਾਂ ਹਾਂ, ਇਹਨਾਂ ਦੇ ਘਰ ਦੇ।
ਹਾਂ। ਹਾਂ।
ਉਹ ਘਰ ਦੇ ਹੈ ਅੰਦਰ।
ਕਰਦੇ ਤਾਂ ਉਹੀ ਆ, ਫਿਰ ਤੈਨੂੰ ਪਤਾ ਹੀ ਆ।
ਡੈਥ ਇੱਧਰ ਹੋਈ ਹੈ?
ਹਾਂ, ਆ ਦੇਖੇ ਐ ਵੈਸੇ ਇਹਨੂੰ ਪਾਈ ਕਰਕੇ ਤੁਹਾਨੂੰ
ਆਹੀ, ਅੱਛਾ, ਆ ਜਾ। ਕਿਹੜੇ ਘਰ ਹੈ? ਦੋਨੋਂ ਘਰ। ਅੱਛਾ, ਦੋਨਾਂ ਘਰ।
ਇਹ ਉਹਦਾ
ਡੈਥ ਹੋਈ ਹੈ। ਕੌਣ ਕੌਣ ਸੀ?
ਵੱਡੇ ਅੰਕਲ ਦਾ।
हाँ जी बच्चे, क्या बीमारी है? दस्त लगे हुए, ठीक। ओ आर एस का ओ आर एस का पाउडर दिया ना आपको, तो उसको पानी उबाल के ठंडा करके उसमें एक लीटर पानी में जो है एक एक पैकेट घोल के, ठीक है, वो वाला पानी ही आपने देना है, लेना है, ठीक है। हाँ जी आंटी।
ਕਿੰਨੇ ਦਿਨ ਤੋਂ ਲੱਗੇ ਦਸਤ ਤੁਹਾਨੂੰ?
क्या ਨਾਮ ਹੈ?
ਚਾਰ ਦਿਨ ਤੋਂ। ਇਹ ਜਿਹੜਾ ਪਾਊਚ ਹੈ ਨਾ।
एक मिनट।
ਕਿੰਨੀ ਉਮਰ?
ਨਾਮ?
ਨਾਭਾ ਸਾਹਿਬ ਦੇ ਸੁਲਿੰਦਰ ਕੌਰ ਆ ਜੀ, ਪਿੰਡ ਨਾਭਾ ਸਾਹਿਬ ਆ ਜੀ। ਬਸ ਹੁਣ ਜੀ ਪਾਣੀ ਦੀ ਖਰਾਬੀ ਆ ਰਹੀ ਸੀ, ਬਸ ਹੁਣ ਕੈਂਪ ਲੱਗਿਆ ਸੀ ਚਾਰ ਪੰਜ ਦਿਨ ਦਾ ਜੀ। ਹਾਂਜੀ।
ਹੁਣ ਕਿਸ ਤਰ੍ਹਾਂ ਪੋਜੀਸ਼ਨ?
ਬਸ ਹੁਣ ਤਾਂ ਠੀਕ ਆ ਜੀ, ਥੋੜ੍ਹਾ ਘੱਟ। ਹਾਂਜੀ।
ਮੇਨ ਪ੍ਰੋਬਲਮ ਕੀ ਹੈ?
ਮੇਨ ਪ੍ਰੋਬਲਮ ਪਾਣੀ ਕੀ थी। ਹਾਂਜੀ, ਪਾਣੀ ਕੀ ਵਜ੍ਹਾ ਤੇ।
ਉਲਟੀਆਂ ਟੱਟੀਆਂ ਹੈ?
ਹਾਂਜੀ, ਉਲਟੀਆਂ। ਹਾਂਜੀ।
ਹੁਣ ਕਿਸ ਤਰ੍ਹਾਂ ਕੰਟਰੋਲ ਹੈ?
ਹੁਣ ਥੋੜਾ ਠੀਕ ਆ ਜੀ, ਹੁਣ ਵੀ ਵਿੱਚ ਵਿੱਚ ਆ ਰਹੇ ਆ ਮਰੀਜ਼। ਹਾਂਜੀ।
ਪ੍ਰੋਬਲਮ ਕਿਆ ਨਿਕਲੀ?
ਪ੍ਰੋਬਲਮ ਇਹ ਟੱਟੀਆਂ ਉਲਟੀਆਂ ਜੀ।
ਕੁਛ ਹੋ ਰਿਹਾ ਥਾ?
ਹਾਂਜੀ, ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਹੋ ਰਿਹਾ ਥਾ ਜੀ। ਬਸ ਇਹ ਪ੍ਰੋਬਲਮ ਚੱਲ ਰਹੀ ਸੀ ਸਾਰੇ ਪਾਸੇ।
ਇਹ ਮੇਰੀ ਹੁਣ ਕੰਟਰੋਲ ਚ ਹੈ?
ਹਾਂਜੀ, ਥੋੜਾ ਹੈ ਜੀ, ਥੋੜੇ ਹਜੇ ਵੀ।
ਹੋਇਆ ਹੈ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਬੰਦੇ ਬਿਮਾਰ ਹੋ ਗਏ?
ਹੋ ਗਏ ਜੀ ਸੌ ਡੇਢ ਸੌ।
ਹੁਣ ਫਰਕ ਹੈ?
ਹਾਂਜੀ।
ਮੇਰਾ ਨਾਮ ਗੁਰਦਰਸ਼ਨ ਸਿੰਘ ਹੈ ਜੀ, ਵਾਰਡ ਨੰਬਰ ਛੱਬੀ, ਪਿੰਡ ਨਾਭਾ ਸਾਹਿਬ ਹੈ ਜੀ।
ਡੈਥ ਹੋਈ, ਡੈਥ ਹੋਈ ਕਿਹਦਾ ਜੀ?
ਹਾਂਜੀ, ਤੇਈ ਤਰੀਕ ਨੂੰ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਸਾਡੀ ਭਰਜਾਈ ਬਿਮਾਰ ਹੋ ਗਈ ਸੀਗੀ। ਫਿਰ ਅਠਾਈ ਤਰੀਕ ਨੂੰ ਉਹਦੀ ਵੀ ਡੈਥ ਹੋ ਗਈ ਸੀ। ਬੱਤੀ ਸੈਕਟਰ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਸੀਗਾ। ਸਾਡੇ ਜਿਹੜੇ ਮਦਰ ਹੈਗੇ ਆ ਜੀ, ਪੰਚਕੂਲਾ ਛੇ ਸੈਕਟਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਉਹ ਵੀ ਇਲਾਜ ਪਏ ਇਲਾਜ ਲਈ ਪਏ ਆ ਉੱਥੇ।
ਪ੍ਰੋਬਲਮ?
ਪ੍ਰੋਬਲਮ ਸਰ, ਫਾਦਰ ਸਾਹਿਬ ਨੂੰ ਲੂਜ ਮੋਸ਼ਨ ਲੱਗੇ ਸੀਗੇ ਤੇ ਉਲਟੀਆਂ, ਗੰਦਾ ਪਾਣੀ ਪੀਣ ਕਾਰਨ, ਜੋ ਵੀ ਸੀਵਰ ਦਾ ਪਾਣੀ ਮਿਕਸ ਹੋ ਕੇ ਜਿਹੜਾ ਵਾਟਰ ਸਪਲਾਈ ਲਾਈਨ ਦੇ ਵਿੱਚ ਆ ਰਿਹਾ। ਸਾਨੂੰ ਤੇ ਇਹ ਦੱਸਿਆ ਜਾ ਰਿਹਾ ਵੀ ਹੈ ਵੀ ਕਲੀਅਰ ਹੈ ਜੀ ਇਹ। ਤੇ ਮਦਰ ਨੂੰ ਵੀ ਮੇਰੀ ਸੇਮ ਪ੍ਰੋਬਲਮ ਆਈ ਹੈਗੀ, ਉਲਟੀਆਂ ਤੇ ਦਸਤ, ਤੇ ਭਰਜਾਈ ਨੂੰ ਵੀ ਸੇਮ ਪ੍ਰੋਬਲਮ ਸੀਗੀ ਜੀ। ਕੱਲ ਭਰਜਾਈ ਦਾ ਪੋਸਟਮਾਰਟਮ ਕਰਾ ਕੇ ਅਸੀਂ ਸ਼ਾਮੀ ਸੱਤ ਵਜੇ ਲੈ ਕੇ ਸੰਸਕਾਰ ਕੀਤਾ ਜੀ। ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ, ਉਹ ਸਾਨੂੰ ਹਲੇ ਨਹੀਂ ਦਿੱਤੀ ਗਈ ਜੀ।
ਹੋਰ ਵੀ ਬੰਦੇ ਬਿਮਾਰ ਹੋਏ ਇਸ ਤੋਂ ਜ਼ਿਆਦਾ?
ਤਕਰੀਬਨ ਪਿੰਡ ਦੇ ਵਿੱਚ ਸੱਤਰ ਅੱਸੀ ਬੰਦੇ ਬਿਮਾਰ ਹੈਗੇ ਜੀ। ਬਹੁਤ ਮ- ਮੈਂ ਤਾਂ ਜ਼ਿਆਦਾ ਨੌ- ਧਿਆਨ ਦਿਆ ਨਹੀਂ, ਕਿਉਂਕਿ ਮੈਂ ਇੱਧਰ ਉਲਝ ਗਿਆ ਜੀ ਆਪਣੇ ਕੰਮਾਂ ਦੇ ਵਿੱਚ। ਮੇਰੇ ਘਰ ਦੇ ਤਿੰਨ ਤਿੰਨ ਚਾਰ ਜੀ ਬਿਮਾਰ ਪਏ ਆ। ਮੇਰੀ ਭਾਣਜੀ ਆ ਜੀ ਇੱਕ, ਪਰਮਜੋਤ ਕੌਰ, ਰੋਪੜ ਤੋਂ, ਉਸ ਮੇਰੇ ਕੋਲ ਰਹਿੰਦੀ ਸੀਗੀ ਉਹ ਵੀ। ਫਿਰ ਉਹ ਵੀ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਆ। ਮੇਰੀ ਸਿਸਟਰ ਵੀ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਰਹੇ ਰੋਪੜ ਜੀ।
ਇੱਥੋਂ ਬਿਮਾਰ ਹੋ ਗਏ?
ਇੱਥੋਂ ਬਿਮਾਰ ਹੋ ਹੋ ਕੇ ਹੋ ਕੇ ਗਏ ਆ ਜੀ।
ਹੁਣ ਠੀਕ ਹੈ, ਫਰਕ ਹੈ ਕਿੰਨਾ?
ਸਰ, ਹੁਣ ਦੇਖੋ ਜੀ, ਗੱਲ ਇਦਾਂ ਜੀ, ਦਵਾਈਆਂ ਬੂਟੀਆਂ ਚੱਲ ਰਹੀਆਂ, ਫਰਕ ਕਹਿ ਨਹੀਂ ਸਕਦੇ ਕੁਛ ਕਿ।
ਨਹੀਂ, ਕੋਈ ਪ੍ਰਸ਼ਾਸਨ ਵੱਲੋਂ ਕੋਈ ਐਕਸ਼ਨ ਲਿਆ, ਰਿਪੇਅਰ?
ਸਰ, ਪ੍ਰਸ਼ਾਸਨ ਦਾ ਜੀ ਦੇਖੋ, ਮ- ਮੇਰੇ ਖ- ਹਿਸਾਬ ਦੇ ਜੀ ਡਰਾਮੇਬਾਜ਼ੀ ਕਰ ਰਿਹਾ ਸਾਰੇ ਹੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਬੱਤੀ ਹਸਪੀਟਲ ਦੇ ਵਿੱਚ ਪੋਸਟਮਾਰਟਮ ਦੀ ਰਿਪੋਰਟ ਲੈਣ ਵਾਸਤੇ, ਪੋਸਟਮਾਰਟਮ ਕਰਾਉਣ ਵਾਸਤੇ ਬੈਠੇ। ਪਰਸੋਂ ਵੀ ਅਸੀਂ ਗਏ, ਕੱਲ੍ਹ ਵੀ ਗਏ।
ਉਹ ਕਮੇਟੀ ਅੰਡਰ ਪੈਂਦਾ, ਉਹ ਕਮੇਟੀ ਦਾ ਕੀ ਰੋਲ ਹੈਗਾ ਜੀ? ਮਤਲਬ ਪ੍ਰਸ਼ਾਸਨ ਨੇ ਕੋਈ ਆ ਕੇ ਰਿਪੇਅਰ ਕੀਤੀ ਹੈ ਪਾਣੀ ਮਹਿਕਮੇ ਸੀ?
ਸਰ, ਇਹਦੇ ਬਾਰੇ ਮੈਨੂੰ ਹਜੇ ਇੰਨਾ ਪਤਾ।
ਮੇਰਾ ਨਾਮ ਜਸਪਾਲ ਸਿੰਘ ਹੈ, ਪਿੰਡ ਨਾਭਾ ਸਾਹਿਬ। ਇਹ ਪੀਣ ਵਾਲੇ ਪਾਣੀ ਕਰਕੇ ਹੋਇਆ ਜੀ ਜੋ ਹੈ।
ਕਿਆ ਪ੍ਰੋਬਲਮ ਕਿਆ ਆਈ?
ਇਹ ਦੋ ਡੈਥਾਂ ਹੋ ਗਈ ਜੀ ਉਹਦੇ।
ਡੈਥ ਹੋਈ ਕੋਈ? ਕਿਸ ਨਾਲ, ਕਿਹਨਾਂ ਦੀ?
ਇੱਕ ਤਾਂ ਜੈ ਸਿੰਘ ਜੀ, ਦੂਜਾ ਮਨਜੀਤ ਕੌਰ ਜੀ।
ਹੂੰ ਹੂੰ। ਕਿੰਨੀ ਉਮਰ ਸੀ?
ਜੈ ਸਿੰਘ ਦੇ ਘੱਟੋ ਘੱਟ ਨੱਬੇ ਸਾਲ ਉਮਰ ਤਾਂ ਹੈ ਜੀ।
ਮਨਜੀਤ ਕੌਰ?
ਇਹਦੀ ਅਠਤਾਲੀ ਕੇ ਲਗਭਗ ਹੈ ਜੀ।
ਪ੍ਰੋਬਲਮ ਕਿਆ?
ਪੀਣ ਵਾਲੇ ਪਾਣੀ ਕਰਕੇ ਜੀ।
ਹੂੰ
ਟੱਟੀਆਂ ਉਲਟੀਆਂ ਲੱਗੀਆਂ ਉਹਨੂੰ।
ਹੂੰ ਹੂੰ, ਕਿੰਨੀ?
ਅਚਾਨਕ ਇੱਕਦਮ ਜੇ ਜ਼ਿਆਦਾ ਹੀ ਵਧ ਗਿਆ ਫਿਰ ਜ਼ਿਆਦਾ।
ਹੂੰ ਹੂੰ।
ਅਹ ਪਹਿਲਾਂ ਥੋੜ੍ਹਾ ਬਹੁਤਾ ਤਾਂ ਪਤਾ ਹੀ ਨਹੀਂ ਲੱਗਿਆ ਵੀ ਨਾ ਕਿਸੇ ਨੇ ਗੌਰੇ ਨਹੀਂ ਵੀ ਪਾਣੀ ਇਸ ਤਰ੍ਹਾਂ ਆ ਰਿਹਾ। ਫਿਰ ਜਦ ਦੇਖਿਆ ਵੀ ਅਹ ਕਦੀ ਇਹ ਵੀ ਗਿਰ ਗਿਆ, ਕਦੀ ਉਹ ਵੀ ਗਿਰ ਗਿਆ, ਉੱਠੇ ਨਹੀਂ ਹੋਇਆ, ਜਾਨ ਪ੍ਰਾਣ ਜੀ ਜਮੀ ਖਤਮ ਜੀ ਹੋ ਗਏ, ਤਾਂ ਫਿਰ ਪਤਾ ਲੱਗਿਆ, ਚੈੱਕ ਕਰਿਆ, ਡਾਕਟਰਾਂ ਨੇ ਦੱਸਿਆ ਵੀ ਇਹ ਤਾਂ ਪੀਣ ਵਾਲੇ ਪਾਣੀ ਦੀ ਖਰਾਬੀ ਹੈ।
ਹੋਰ ਕਿੰਨੇ ਬੰਦੇ ਇੱਥੇ ਬਿਮਾਰ ਹੋਏ?
ਹੁਣ ਇਹ ਘੱਟੋ ਘੱਟ ਪੰਜਾਹ ਸੱਠ ਬੰਦੇ ਹੋਣੇ ਜੀ, ਸੱਤਰ ਹੋਣੇ, ਕਿਆ ਪਤਾ ਜ਼ਿਆਦਾ ਹੋਣ।
ਕਾਫੀ ਹੋਏ।
ਮਤਲਬ ਜਦੋਂ ਆਪ- ਅਸੀਂ ਹਸਪੀਟਲ 'ਚ ਗਏ, ਉੱਥੇ ਜਾ ਕੇ ਜ਼ਿਆਦਾਤਰ ਪਤਾ ਲੱਗਿਆ, ਕਹਿੰਦੇ ਤੂੰ ਇੱਥੇ, ਕਹਿੰਦਾ ਨਹੀਂ ਅੱਗੇ ਨੂੰ ਵੀ ਹੋਰ ਵੀ ਆ ਆਪਣੇ ਪਿੰਡ ਦੇ ਕਾ ਕਾਫੀ।
ਹੁਣ ਠੀਕ ਹੈ, ਫਰਕ ਹੈ ਹੁਣ ਮੈਡੀਕਲ ਚੈੱਕ ਕੈਂਪ
ਹਾਂ, ਹੁਣ ਚੈੱਕ ਹੋਇਆ, ਸਾਰਾ ਕੁਝ ਹੋਇਆ, ਹੁਣ ਫਰਕ ਹੈ ਜੀ ਬਹੁਤ।
ਕੈਂਪ ਲੱਗੇ
ਕੈਂਪ ਲੱਗਿਆ ਇੱਥੇ, ਫਿਰ ਹਸਪੀਟਲ 'ਚ ਵੀ ਹੁਣ ਠੀਕ ਹੈ ਸਭ।
ਸਾਨੂੰ ਇੱਕ ਵਾਦਾ ਦੱਸਿਆ ਤੇਸਰਾਜ, ਪਿੰਡ ਨਾਭਾ ਸਾਹਿਬ, ਠੀਕ ਹੈ ਜੀ। ਫਾਦਰ ਦਾ ਨਾਮ ਜੋਗਿੰਦਰ ਸਿੰਘ, ਨਾਭਾ ਸਾਹਿਬ ਦਾ ਰਹਿਣੇ ਵਾਲਾ ਮੈਂ। ਇਹ ਜਿਹੜਾ ਤੁਹਾਡਾ ਸੀਵਰੇਜ ਦਾ ਪਾਣੀ ਆ, ਇਹ ਜਿਹੜਾ ਵਾਟਰ ਸਪਲਾਈ ਦਾ ਪਾਣੀ ਹੈ, ਸੀਵਰੇਜ ਦੇ ਵਿੱਚ ਮਿਕਸ ਹੋਇਆ, ਠੀਕ ਹੈ ਜੀ। ਇਸਕੇ ਵਿੱਚ ਦੋ ਬੰਦਿਆਂ ਦੀ ਡੈਥ ਹੋ ਗਈ ਇਸ ਪਾਣੀ ਨੂੰ ਪੀ ਕੇ।
ਇਹ ਹੁਣੇ ਹੋਈ ਹੈ ਪਹਿਲਾਂ?
ਹਾਂ, ਇੱਕੇ ਘਰ ਚ ਹੋਈ ਹੈ ਦੋ, ਇੱਕ ਮੇਰੇ ਮਹੱਲੇ 'ਚ। ਅੱਜ ਭੋਗ ਉਹਨਾਂ ਦਾ ਬਾਰਾਂ ਵਜੇ।
ਹੁਣ ਠੀਕ ਹੈ?
ਹੁਣ ਇਹਦਾ ਰੱਬ ਨੂੰ ਪਤਾ ਠੀਕ ਆ ਕਿ ਨਹੀਂ ਠੀਕ।
ਹੁਣ ਕਿਸ ਤਰ੍ਹਾਂ ਕੈਂਪ ਲੱਗਿਆ, ਫਾਇਦਾ ਹੋਇਆ ਕੋਈ?
ਕੈਂਪ ਗਾਉਣ ਜਦੋਂ ਠੀਕ ਹੋਊਗਾ ਮਰੀਜ਼ ਦੀ ਪਤਾ ਲੱਗੂਗਾ।
ਸਰ ਖੁਸ਼ਪ੍ਰੀਤ ਕੌਰ।
ਪਿੰਡ?
ਪਿੰਡ ਨਾਭਾ ਸਾਹਿਬ, ਉਮਰ ਸੋਲਾਂ ਸਾਲ।
ਕੀ ਪ੍ਰੋਬਲਮ?
ਸਰ ਦਸਤ ਸੀ, ਹੁਣ ਦੋ ਦਿਨ ਤੋਂ ਠੀਕ ਹੈ, ਉਰੇ ਤੋਂ ਹੀ ਲਈ ਸੀ ਦਵਾਈ।
ਕੈਂਪ ਲੱਗਿਆ?
ਹਾਂਜੀ, ਕੈਂਪ ਲੱਗਿਆ ਸੀ, ਉਰੇ ਤੋਂ ਹੀ ਲਈ ਸੀ।
ਕਿਉਂ, ਪ੍ਰੋਬਲਮ ਕਿੱਦਾਂ ਆਈ, ਪਤਾ ਲੱਗਿਆ?
ਸਰ ਉਹ ਪਾਣੀ ਕਰਕੇ।
ਹੁਣ ਠੀਕ ਹੈ ਬਿਲਕੁਲ?
ਹਾਂਜੀ।
ਕੀ ਦਵਾਈ ਦਈ ਇਹਨਾਂ ਨੇ?
ਓ ਆਰ ਐਸ ਦੇ ਸੀ।
ਪਤਾ ਲੱਗਿਆ ਕਿਵੇਂ ਪੀਣਾ?
ਹਾਂਜੀ।
ਫਰਕ ਹੈ?
ਹਾਂਜੀ।
ਖੁਸ਼ ਹੋ?
ਹਾਂਜੀ।
ਕਿਹੜੀ ਕਲਾਸ?
ਇਲੈਵਨਥ।
ਮੇਰਾ ਨਾਮ ਜਤਿੰਦਰ ਸਿੰਘ ਹੈ, ਮੈਂ ਮਲਟੀਪਰਪਜ਼ ਸਿਹਤ ਕਰਮਚਾਰੀ ਹਾਂ ਜੀ ਇੱਥੇ ਅ, ਜੀਰਕਪੁਰ ਦੇ ਵਿੱਚ। ਇਹ ਨਾਭਾ ਸਾਹਿਬ ਦਾ ਜਿਹੜਾ ਪਿੰਡ ਹੈ, ਇਹ ਮੇਰੀ ਡਿਊਟੀ ਦੇ ਵਿੱਚ ਆਉਂਦਾ ਹੈ ਜੀ। ਤੇ ਪੱਚੀ ਤਰੀਕ ਨੂੰ ਸਾਨੂੰ ਅ, ਸੂਚਨਾ ਮਿਲੀ ਸੀ ਕਿ ਪਿੰਡ ਦੇ ਵਿੱਚ ਲੋਕ ਬਿਮਾਰ ਹੋ ਰਹੇ ਹਨ, ਤੇ ਫਿਰ ਅਸੀਂ ਛੱਬੀ ਤਰੀਕ ਨੂੰ ਸਵੇਰੇ ਆ ਕੇ ਇੱਥੇ ਘਰ ਘਰ ਜਾ ਕੇ ਸਰਵੇ ਸ਼ੁਰੂ ਕੀਤਾ। ਸਰਵੇ ਦੌਰਾਨ ਜਦੋਂ ਅਸੀਂ ਲੋਕਾਂ ਦਾ ਹਾਲ ਚਾਲ ਜਾਣਿਆ ਤਾਂ ਸਾਨੂੰ ਪਤਾ ਲੱਗਿਆ ਕਿ ਇੱਥੇ ਡਾਇਰੀਏ ਦੀ ਜਿਹੜੀ ਬਿਮਾਰੀ ਹੈ ਉਹ ਫੈਲ ਚੁੱਕੀ ਹੈ, ਤਾਂ ਉਹਦੇ ਕਰਕੇ ਜਿਹੜੇ ਮਰੀਜ਼ ਹੈ ਕਾਫੀ ਬਿਮਾਰ ਹੋ ਰਹੇ ਸਨ। ਫਿਰ ਫਿਰ ਅਸੀਂ ਤੁਰੰਤ ਮੈਡੀਕਲ ਕੈਂਪ ਲਗਾ ਕੇ ਲੋਕਾਂ ਨੂੰ ਪਿੰਡ ਦੇ ਵਿੱਚ ਹੀ ਦਵਾਈਆਂ ਦੇਣੀਆਂ ਸ਼ੁਰੂ ਕੀਤੀਆਂ। ਤਾਂ ਪੰਜ ਛੇ ਦਿਨ ਲਗਾਤਾਰ ਜਿਹੜਾ ਕੈਂਪ ਅ, ਲੱਗਿਆ ਜੀ, ਜਿਹੜਾ ਅੱਜ ਵੀ ਚੱਲ ਰਿਹਾ ਹੈ। ਤੇ ਕੈਂਪ ਦੇ ਵਿੱਚ ਹੁਣ ਤੱਕ ਪੌਣੇ ਕੁ ਤਿੰਨ ਸੌ ਦੇ ਕਰੀਬ ਮਰੀਜ਼ ਆ ਚੁੱਕੇ ਹਨ।
ਪੌਣੇ ਤਿੰਨ ਸੌ?
ਹਾਂਜੀ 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 ਅ, ਦੋ ਸੌ ਸੱਤਰ ਪਝੱਤਰ ਮਰੀਜ਼ ਆ ਜਿਹੜੇ ਪਿਛਲੇ ਪੰਜ ਛੇ ਦਿਨਾਂ ਦੇ ਵਿੱਚ ਕੈਂਪ 'ਚ ਆ ਗਏ ਆ।
ਕਿੰਨੇ?
ਅ, ਕੁੱਲ ਮਰੀਜ਼ ਜੀ, ਜਿਨ੍ਹਾਂ ਵਿੱਚੋਂ ਡੇਢ ਸੌ ਦੇ ਕਰੀਬ ਆ ਜਿਹੜੇ ਮਰੀਜ਼ ਆ ਉਹ ਡਾਇਰੀਏ ਨਾਲ ਸੰਬੰਧਿਤ ਆਏ ਆ, ਸੱਤਰ ਦੇ ਕਰੀਬ ਆ ਜਿਹੜੇ ਉਲਟੀਆਂ ਨਾਲ ਸੰਬੰਧਿਤ ਮਰੀਜ਼ ਆਏ ਆ ਔਰ ਕੁਝ ਮਰੀਜ਼ ਆ ਜਿਹੜੇ ਬੁਖਾਰ ਦੇ ਆਏ ਆ, ਅ, ਪੰਦਰਾਂ ਤੋਂ ਵੀਹ ਹੈ ਜਿਹੜੇ। ਠੀਕ ਹੈ, ਪਾਣੀ ਦੀ ਜਿਹੜੀ ਮਿਕਸਿੰਗ ਹੈ ਜਿਹੜੀ ਉਹ ਅ, ਪਿੰਡ ਲੈਵਲ ਤੇ ਜੋ ਅਸੀਂ ਦੇਖਿਆ ਹੈ, ਸਾਨੂੰ ਤਾਂ ਇਹ ਲੱਗਿਆ ਹੈ ਕਿ ਜਿਹੜਾ ਪਾਣੀ ਹੈ ਸੀਵਰੇਜ ਦੇ ਅ, ਪਾਈਪਾਂ ਨਾਲ ਮਿਕਸ ਹੋ ਗਿਆ, ਜਿਸ ਦੀ ਵਜ੍ਹਾ ਕਰਕੇ ਪਿੰਡ ਵਿੱਚ ਡਾਇਰੀਏ ਦੀ ਬਿਮਾਰੀ ਫੈਲੀ ਹੈ। ਹਾਂਜੀ, ਹਾਂ, ਉਹ ਪਤਾ ਲੱਗ ਗਿਆ ਸੀ। ਅਸੀਂ ਅ, ਜਿਹੜਾ ਤੁਰੰਤ ਮਿਊਨਿਸਪਲ ਕਮੇਟੀ ਨੂੰ ਸੂਚਿਤ ਕਰਤਾ ਸੀ। ਉਹਨਾਂ ਨੇ ਸਮਾਂ ਰਹਿੰਦੇ ਉੱਥੇ ਪਹੁੰਚ ਕੇ ਜਿਹੜਾ ਜੁਆਇੰਟ ਖਰਾਬ ਸੀਗਾ, ਜਿੱਥੇ ਪਾਈਪ ਲੀਕ ਹੋਈ ਸੀ, ਉਸ ਨੂੰ ਠੀਕ ਕਰਵਾ ਕੇ ਦੁਬਾਰ ਤੋਂ ਜਿਹੜਾ ਸਾਫ਼ ਪਾਣੀ ਪਿੰਡ ਲਈ ਮੁਹੱਈਆ ਕਰਾਉਣਾ ਸ਼ੁਰੂ ਕਰ ਦਿੱਤਾ ਹੈ। ਹੁਣ ਮਰੀਜ਼ਾਂ ਦੀ ਗਿਣਤੀ ਘਟ ਗਈ ਹੈ। ਅੱਜ ਸਵੇਰ ਦੇ ਤੁਸੀਂ ਦੇਖ ਹੀ ਸਕਦੇ ਹੋ ਕਿ ਬਹੁਤ ਘੱਟ, ਜਸਟ ਇੱਕ ਜਾਂ ਦੋ ਮਰੀਜ਼ ਹੀ ਆਏ ਹਨ ਜਿਹੜੇ ਕਿ ਆਮ ਬਿਮਾਰੀ ਦੇ ਨਾਲ ਪਮੀ- ਪੀੜਤ ਹਨ। ਕੰਟਰ- ਬਿਮਾਰੀ ਕੰਟਰੋਲ ਦੇ ਵਿੱਚ ਹੈ, ਘਬਰਾਉਣ ਦੀ ਕੋਈ ਲੋ- ਲੋੜ ਨਹੀਂ ਹੈ। ਕੈਂਪ ਲੱਗਿਆ ਹੋਇਆ ਹੈ। ਅ- ਦਵਾਈ ਬਿਲਕੁਲ ਜਿਹੜੀ ਫ੍ਰੀ ਦਿੱਤੀ ਜਾ ਰਹੀ ਹੈ। ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਅੱਜ ਕੱਲ੍ਹ ਅਫਵਾਹਾਂ ਬਹੁਤ ਫੈਲਾਈਆਂ ਜਾ ਰਹੀਆਂ ਹਨ, ਅਫਵਾਹਾਂ ਦੇ ਵੱਲ ਧਿਆਨ ਦੇਣ ਦੀ ਲੋੜ ਨਹੀਂ ਹੈ ਜੀ।
ਗੰਦੇ ਪਾਣੀ ਦੀ ਪ੍ਰੋਬਲਮ ਹੈ ਪੀਣ ਵਾਲੇ ਪਾਣੀ ਦਾ। ਬਹੁਤ ਪਾਣੀ ਸੀਵਰੇਜ ਦਾ ਮਿਕਸ ਹੋ ਆ ਰਿਹਾ ਜੀ। ਇਸ ਕਰਕੇ ਬਹੁਤ ਜ਼ਿਆਦਾ ਲੋਕਾਂ ਨੂੰ ਬਿਮਾਰੀਆਂ ਫੈਲ ਰਹੀਆਂ। ਇਸ ਕਰਕੇ ਲੋਕਾਂ ਨੂੰ ਨੁਕਸਾਨ ਹੋਇਆ, ਦੋ ਮੌਤਾਂ ਇੱਥੇ ਹੋ ਗਈਆਂ ਜੀ। ਇਹ ਗ- ਹਾਂਜੀ, ਗੰਦੇ ਪਾਣੀ ਨਾਲ।
ਸਾਰੇ ਪਿੰਡ ਨਾਭਾ ਪਿੰਡ ਹੀ ਖਾਂਦੇ?
ਹਾਂਜੀ, ਸਾਰੇ ਪਿੰਡ ਚ ਜੀ।
ਕਿੰਨੇ ਕੁ ਬੰਦੇ?
ਬੰਦੇ ਫਿਲਹਾਲ ਅਜੇ ਗਿਣਤੀ ਕੋਈ ਨਹੀਂ ਹੋਈ। ਬਾਕੀ ਦੋ ਡੈਥਾਂ ਤੋਰੇ ਹੋ ਲਈਆਂ ਜੀ।
ਬਿਮਾਰ ਵੀ ਹਨ ਜੀ?
ਹਾਂਜੀ।
ਇਲਾਜ ਚੱਲ ਰਿਹਾ?
ਦੋ ਦਾ ਇਲਾਜ ਚੱਲ ਪਿਆ ਜੀ। ਇੱਕ ਤਾਂ ਜੀ ਹਸਪੀਟਲ 'ਚ ਦਾਖਲ ਹੈ, ਇੱਕ ਦੂਜਾ ਮੁੰਡਾ ਉਹਨੂੰ ਕੱਲ ਛੁੱਟੀ ਹੋਈ ਹੈ ਜੀ।
ਪ੍ਰੋਬਲਮ ਕੀ ਆ ਰਹੀ ਹੈ?
ਹਾਂਜੀ।
ਜ਼ਿਆਦਾ ਪ੍ਰੋਬਲਮ ਕੀ ਆ ਰਹੀ?
ਜ਼ਿਆਦਾ ਪ੍ਰੋਬਲਮ ਤਾਂ ਹੋਈ ਜੀ ਇਹ ਤਾਂ ਉਲਟੀਆਂ ਲੱਗਦੀਆਂ, ਟੱਟੀਆਂ, ਉਲਟੀਆਂ, ਫਿਰ ਪੇਟ 'ਚ ਇਨਫੈਕਸ਼ਨ ਹੋ ਰਹੀ ਬਹੁਤ ਜ਼ਿਆਦਾ, ਉਹਦੇ ਇਨਫੈਕਸ਼ਨ ਫੈਲ ਰਹੀ ਬਹੁਤ ਜ਼ਿਆਦਾ। ਗੰਦਾ ਪਾਣੀ, ਇੰਨਾ ਗੰਦਾ ਪਾਣੀ ਆ ਰਿਹਾ, ਪੀਣ ਯੋਗ ਪਾਣੀ ਹੈ ਉਹ ਨਹੀਂ ਬਿਲਕੁਲ।
अ, मेरा नाम किरण है एंड अभी आप जैसा पापा ने बताया था कि लूज मोशन एंड वॉमिटिंग्स की वजह से ही हमारे जो मेरे दादू हैं उनकी भी डेथ हो गई थी एंड मेरे जो बड़ी मम्मा ताई जी हैं उनके भी ट्वेंटी एट्थ ऑफ सितंबर को वो भी पूरे हो गए थे। उनका कल ही संस्कार किया है। उनके भी बस वॉमिटिंग एंड लूज मोशन की वजह से हुई थी एंड मेरे दादी भी, जिस दिन मेरे दादू की डेथ हुई थी उसी दिन वो दोनों ही हॉस्पिटल गए थे। That's it कि ਵਟਐਵਰ the problem is उनका थोड़ा सोल्यूशन निकले and we need justice so that हमारा थोड़ा फैमिली, उनके जो बच्चे हैं उनको भी जस्टिस मिले। That's it. Yeah, the one who is guilty, may God may God help government punish them. That's it.